ਰਾਤ ਨੂੰ ਜਦੋਂ 2 ਵਜੇ ਪਾਠ ਦੇ ਭੋਗ ਪੈਂਦੇ ਹਨ, ਸਾਨੂੰ ਪ੍ਰਤੱਖ ਦਰਸ਼ਨ ਹੁੰਦੇ ਹਨ। ਸੰਗਤਾਂ ਦੀ ਅੱਖਾਂ ਦੇ ਵਿੱਚ ਪ੍ਰਤੱਖ ਸਮਝ ਆ ਜਾਂਦਾ ਵੀ ਸੰਗਤ ਨੂੰ ਦਰਸ਼ਨ ਹੋ ਰਹੇ ਆ ਗੁਰੂ ਗੋਬਿੰਦ ਸਿੰਘ ਜੀ ਦੇ। ਇਹ ਜੋ ਗਲੀ ਹੈ, ਗੋਬਿੰਦ ਰਾਏ ਜੀ ਇਸ ਗਲੀ ਦੇ ਵਿੱਚ ਖੇਡਦੇ ਹੁੰਦੇ ਸੀ ਬਾਲ ਰੂਪ ਦੇ ਵਿੱਚ। ਇਹਨੂੰ ਬਾੜੇ ਦੀ ਗਲੀ ਕਿਹਾ ਜਾਂਦਾ ਸੀਗਾ। ਇੱਥੋਂ ਖੇਡਦੇ ਖੇਡਦੇ ਬਾਲ ਲੀਲਾ ਗੁਰਦੁਆਰਾ ਸਾਹਿਬ, ਇਧਰੋਂ ਰਾਈਟ ਸਾਈਡ ਤੇ ਕੰਗਨ ਘਾਟ ਸਾਹਿਬ, ਗੋਬਿੰਦ ਰਾਏ ਜੀ ਇਸੀ ਗਲੀਆਂ ਦੇ ਵਿੱਚ ਖੇਡਦੇ ਖੇਡਦੇ ਜਾਂਦੇ ਸੀਗੇ।
ਜਿਹੜੇ ਲੱਗਦੇ ਆ, ਉਹਦੇ ਵਿੱਚ ਐਂ ਲੱਗਦਾ ਵੀ ਹਾਂ ਵੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਨਾਲ ਨੇ। ਅੱਖਾਂ ਦੇ ਵਿੱਚੋਂ ਇੱਕ ਵਾਰੀ ਉਹ ਸਾਰਿਆਂ ਦੇ, ਮੈਂ ਕਹਾਂਗਾ ਵੀ ਇੱਕ ਰੋਸ਼ਨੀ ਜ਼ਰੂਰ ਆਣੀ ਸ਼ੁਰੂ ਹੋ ਜਾਂਦੀ ਹੈ, ਪਤਾ ਜ਼ਰੂਰ ਲੱਗਣਾ ਸ਼ੁਰੂ ਹੋ ਜਾਂਦਾ।
ਬਿਲਕੁਲ, ਤੁਸੀਂ ਕੱਲ ਰਾਤੀ ਜਦੋਂ ਆਓਗੇ ਨਾ, ਤੁਸੀਂ ਆਪ ਪ੍ਰਤੱਖ ਤੁਹਾਨੂੰ ਮਹਿਸੂਸ ਹੋਏਗਾ। ਇਹ ਮਹਿਸੂਸ ਕਰਨ ਵਾਲੀਆਂ ਗੱਲਾਂ ਨੇ, ਇਹ ਕੋਈ ਨਜ਼ਰ ਨਾਲ ਦਿਖ ਨਹੀਂ ਹੁੰਦਾ, ਅੰਦਰੋਂ ਮਹਿਸੂਸ ਹੁੰਦਾ ਇਹ ਚੀਜ਼ਾਂ ਸਾਰੀਆਂ।
ਤੁਹਾਨੂੰ ਕਦੇ ਮਹਿਸੂਸ ਹੋਇਆ ਆਪ?
ਮੈਨੂੰ ਜ਼ਰੂਰ ਹੋਇਆ ਜੀ, ਪਿਛਲੀ ਵਾਰ ਹੋਇਆ ਸੀਗਾ ਮੈਨੂੰ।
ਨਾਲ ਗੱਲਬਾਤ ਕਰਦੇ ਹਾਂ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦੇ ਨੇ ਆ ਧਰਤੀ ਜਿਹੜੀ ਆ, ਅੱਜ ਵੀ ਜੇ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਦੀ, ਜਿਹੜੇ ਕਹਿੰਦੇ ਆ, ਕਈ ਤਾਂ ਲੋਕ ਇਹ ਵੀ ਕਹਿੰਦੇ ਆ ਵੀ ਵਾਸ ਹੈ ਜ਼ਰੂਰ, ਇੱਥੇ ਵੀ ਕਹਿੰਦੇ ਆ, ਹਜ਼ੂਰ ਸਾਹਿਬ ਵੀ ਕਹਿੰਦੇ ਆ ਵੀ ਵਾਸ ਹੈ, ਪਰ ਅੱਜ ਵੀ ਕਹਿੰਦੇ ਆ ਵੀ ਹਾਂ, ਜਦੋਂ ਅਸੀਂ ਇੱਥੇ ਆਉਂਦੇ ਆ ਤਾਂ ਉਹ ਚਰਨ ਛੋਹ ਪ੍ਰਾਪਤ ਜਿੱਥੇ ਬਾਲ ਗੋਬਿੰਦ ਰਾਏ ਰਹੇ ਸਨ, ਉਹ ਸਾਨੂੰ ਇੱਕ ਵਾਰੀ ਸਭ ਕੁਝ ਜਿਹੜਾ ਯਾਦ ਆ ਜਾਂਦਾ।
ਬਿਲਕੁਲ ਤੁਹਾਡੀ ਗਈ ਸਹੀ ਗੱਲ ਹੈ। ਜਿਵੇਂ ਕਿ ਅਸੀਂ ਕੱਲ ਜਿਵੇਂ ਪ੍ਰਕਾਸ਼ ਉਤਸਵ ਹੈਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਰਾਤ ਨੂੰ ਜਦੋਂ 2 ਵਜੇ ਪਾਠ ਦੇ ਭੋਗ ਪੈਂਦੇ ਹਨ, ਸਾਨੂੰ ਪ੍ਰਤੱਖ ਦਰਸ਼ਨ ਹੁੰਦੇ ਹਨ। ਸੰਗਤਾਂ ਦੀ ਅੱਖਾਂ ਦੇ ਵਿੱਚ ਪ੍ਰਤੱਖ ਸਮਝ ਆ ਜਾਂਦਾ ਵੀ ਸੰਗਤ ਨੂੰ ਦਰਸ਼ਨ ਹੋ ਰਹੇ ਆ ਗੁਰੂ ਗੋਬਿੰਦ ਸਿੰਘ ਜੀ ਦੇ। ਇਹ ਜੋ ਗਲੀ ਹੈ, ਗੋਬਿੰਦ ਰਾਏ ਜੀ ਇਸ ਗਲੀ ਦੇ ਵਿੱਚ ਖੇਡਦੇ ਹੁੰਦੇ ਸੀ ਬਾਲ ਰੂਪ ਦੇ ਵਿੱਚ। ਇਹਨੂੰ ਬਾੜੇ ਦੀ ਗਲੀ ਕਿਹਾ ਜਾਂਦਾ ਸੀਗਾ। ਇੱਥੋਂ ਖੇਡਦੇ ਖੇਡਦੇ ਬਾਲ ਲੀਲਾ ਗੁਰਦੁਆਰਾ ਸਾਹਿਬ, ਇਧਰੋਂ ਰਾਈਟ ਸਾਈਡ ਤੇ ਕੰਗਨ ਘਾਟ ਸਾਹਿਬ, ਗੋਬਿੰਦ ਰਾਏ ਜੀ ਇਸੀ ਗਲੀਆਂ ਦੇ ਵਿੱਚ ਖੇਡਦੇ ਖੇਡਦੇ ਜਾਂਦੇ ਸੀਗੇ। ਇਹ ਉਹੀ ਗਲੀਆਂ ਨੇ ਜਿੱਥੇ ਸਾਨੂੰ ਅਸੀਂ ਗੁਜ਼ਰਦੇ ਹੁੰਦੇ, ਸਾਨੂੰ ਏਦਾਂ ਮਹਿਸੂਸ ਹੁੰਦਾ ਹੈ ਕਿ ਅਸੀਂ ਨਾਲ ਹੀ ਚੱਲ ਰਹੇ ਹਾਂ, ਗੁਰੂ ਸਾਹਿਬ ਦੇ ਦਰਸ਼ਨ ਸਾਡੇ ਹੋ ਰਹੇ ਨੇ, ਸਾਨੂੰ ਖੁਦ ਹੀ ਮਹਿਸੂਸ ਹੁੰਦਾ ਹੈ, ਤਾਂ ਮਹਿਸੂਸ ਕਰਨ ਵਾਲੀ ਗੱਲ ਹੈ।
ਤੁਸੀਂ ਗੱਲ ਕਹੀ ਜਿਵੇਂ ਰਾਤ ਦੇ ਦੀਵਾਨ ਜਿਹੜੇ ਲੱਗਦੇ ਆ, ਉਹਦੇ ਵਿੱਚ ਐਂ ਲੱਗਦਾ ਵੀ ਹਾਂ ਵੀ ਗੁਰੂ ਗੋਬਿੰਦ ਸਿੰਘ ਜੀ ਸਾਡੇ ਨਾਲ ਨੇ। ਅੱਖਾਂ ਦੇ ਵਿੱਚੋਂ ਇੱਕ ਵਾਰੀ ਉਹ ਸਾਰਿਆਂ ਦੇ, ਮੈਂ ਕਹਾਂਗਾ ਵੀ ਇੱਕ ਰੋਸ਼ਨੀ ਜ਼ਰੂਰ ਆਣੀ ਸ਼ੁਰੂ ਹੋ ਜਾਂਦੀ ਹੈ, ਪਤਾ ਜ਼ਰੂਰ ਲੱਗਣਾ ਸ਼ੁਰੂ ਹੋ ਜਾਂਦਾ।
ਬਿਲਕੁਲ, ਤੁਸੀਂ ਕੱਲ ਰਾਤੀ ਜਦੋਂ ਆਓਗੇ ਨਾ, ਤੁਸੀਂ ਆਪ ਪ੍ਰਤੱਖ ਤੁਹਾਨੂੰ ਮਹਿਸੂਸ ਹੋਏਗਾ। ਇਹ ਮਹਿਸੂਸ ਕਰਨ ਵਾਲੀਆਂ ਗੱਲਾਂ ਨੇ, ਇਹ ਕੋਈ ਨਜ਼ਰ ਨਾਲ ਦਿਖ ਨਹੀਂ ਹੁੰਦਾ, ਅੰਦਰੋਂ ਮਹਿਸੂਸ ਹੁੰਦਾ ਇਹ ਚੀਜ਼ਾਂ ਸਾਰੀਆਂ।
ਤੁਹਾਨੂੰ ਕਦੇ ਮਹਿਸੂਸ ਹੋਇਆ ਆਪ?
ਬਿਲਕੁਲ, ਮੈਨੂੰ ਜ਼ਰੂਰ ਹੋਇਆ ਜੀ, ਪਿਛਲੀ ਵਾਰ ਹੋਇਆ ਸੀਗਾ ਮੈਨੂੰ। ਫੀਲਿੰਗ ਆਂਦੀ ਅੰਦਰੋਂ ਤਾਂ ਹੀ ਕਰਕੇ। ਇਹ ਬਹੁਤ ਪਵਿੱਤਰ ਸਥਾਨ ਹੈ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਿਓ। ਤੇ ਜਿੱਥੇ ਬਾਲ ਗੋਬਿੰਦ ਰਾਏ ਜੀ ਨੇ ਦਰਸ਼ਨ ਪ੍ਰਕਾਸ਼ ਹੋਇਆ ਹੋਵੇ, ਉੱਥੇ ਵੈਸੇ ਹੀ ਬੜੀ ਪਵਿੱਤਰ ਧਰਤੀ ਹੈ ਬਿਹਾਰ ਦੀ, ਪਟਨਾ ਸਾਹਿਬ ਦੀ ਪਵਿੱਤਰ ਧਰਤੀ ਹੈ। ਇੱਥੇ ਕਈ ਮਹਾਂਪੁਰਸ਼ਾਂ ਦੇ ਜਨਮ ਹੋਏ ਨੇ, ਸਾਡੇ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜਨਮ ਇੱਥੇ ਸਥਾਨ ਹੈ। ਇਹ ਤਾਂ ਮਹਿਸੂਸ ਕਰਨ ਵਾਲੀ ਗੱਲ ਹੈ।
ਉਹ ਮਹਿਸੂਸ ਤੁਸੀਂ ਕੀਤਾ ਸੀ ਤਾਂ ਉਹ ਮਹਿਸੂਸ, ਉਹ ਫੀਲਿੰਗ ਕਿਸ ਤਰੀਕੇ ਦੀ ਸੀ?
ਫੀਲਿੰਗ ਤਾਂ ਠੀਕ ਹੈ ਤੁਹਾਡੀ ਗੱਲ, ਪਰ ਉਹ ਮਹਿਸੂਸ ਜਿਹੜੀ ਫੀਲਿੰਗ ਸੀ ਨਾ, ਉਹ ਜ਼ਬਾਨ ਤੇ ਸ਼ਬਦਾਂ ਦੇ ਵਿੱਚ ਨਹੀਂ ਕਹਿ ਸਕਦੇ ਆਪਾਂ, ਜੇ ਆਪਾਂ ਕਹੀਏ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।